ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇੱਕ ਗੱਲ ਤੁਸੀਂ ਹਮੇਸ਼ਾ ਯਾਦ ਰੱਖਣਾ, ਜਦੋਂ ਇਨਸਾਨ ਦਾ ਇੱਕ ਇੱਕ ਸਹਾਰਾ ਟੁੱਟਦਾ ਹੈ, ਉਦੋਂ ਹੀ ਇਨਸਾਨ ਨੂੰ ਪਰਮਾਤਮਾ ਦੀ ਯਾਦ ਆਉਂਦੀ ਹੈ, ਉਦੋਂ ਹੀ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੈ। ਤੇ ਜਦੋਂ ਤੁਹਾਨੂੰ ਸਾਰੇ ਜਾਣੇ ਛੱਡ ਕੇ ਚਲੇ ਜਾਣ, ਤੁਸੀਂ ਇਕੱਲੇ ਰਹਿ ਜਾਓ, ਤਾਂ ਉਦਾਸ ਬਿਲਕੁਲ ਨਾ ਹੋਣਾ। ਉਸ ਵੇਲੇ ਅਰਦਾਸ ਕਰਨੀ, ਕਿਉਂਕਿ ਉਸ ਵੇਲੇ ਕੀਤੀ ਹੋਈ ਅਰਦਾਸ ਹੀ ਕੰਮ ਆਉਂਦੀ ਹੈ। ਪਰਮਾਤਮਾ ਅੱਗੇ ਅਰਦਾਸ ਕਰਨਾ, ਤੁਸੀਂ ਇਕੱਲੇ ਵੀ ਰਹਿ ਜਾਓ ਤਾਂ ਉਦਾਸ ਨਹੀਂ ਹੋਣਾ, ਪਰਮਾਤਮਾ ਤੁਹਾਡਾ ਸਹਾਰਾ ਬਣੇਗਾ। ਤੁਸੀਂ ਸੱਚੇ ਦਿਲੋਂ ਅਰਦਾਸ ਕਰਨਾ, ਕਿਉਂਕਿ ਜਿੱਥੇ ਸਭ ਕੁਝ ਮੁੱਕ ਜਾਂਦਾ ਹੈ, ਕੋਈ ਸਹਾਰਾ ਨਹੀਂ ਰਹਿੰਦਾ, ਉੱਥੇ ਸਿਰਫ ਕੀਤੀ ਹੋਈ ਅਰਦਾਸ ਹੀ ਕੰਮ ਆਉਂਦੀ ਹੈ। ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਕਰਨਾ। ਕੀਤੀ ਹੋਈ ਅਰਦਾਸ ਦੀ ਬਹੁਤ ਹੀ ਜ਼ਿਆਦਾ ਮਹੱਤਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।